ਦੇਖੋ, ਮੁੱਖ ਮੰਤਰੀ ਸਾਹਿਬ ਇੱਕ ਗੱਲ ਕਹਿੰਦੇ ਆ ਵੀ ਮੈਂ ਮਿੱਤਰ ਕੀੜਾ। ਅਸਲ ਦੇ ਵਿੱਚ ਇਹ ਮਿੱਤਰ ਕੀੜੇ ਨਹੀਂ ਹੈਗੇ। ਅਸਲ ਦੇ ਵਿੱਚ ਜਿਹੜਾ ਕੁਝ ਇਹਨਾਂ ਨੇ ਕੀਤਾ, ਇਹ ਬੁੱਕਲ ਦੇ ਸੱਪ ਨੇ। ਇਹ ਬੁੱਕਲ ਦੇ ਵਿੱਚ ਬਿਠਾਏ ਸੀ ਪੰਜਾਬ ਦੇ ਲੋਕਾਂ ਨੇ, 92 ਲੋਕ ਚੁਣ ਕੇ ਭੇਜੇ ਸੀ, ਇੰਨਾ ਪਿਆਰ ਕਦੇ ਵੀ ਨਹੀਂ ਕਿਸੇ ਨੂੰ ਮਿਲਿਆ। ਤੇ ਅੱਜ ਇਹਨਾਂ ਨੇ ਬੁੱਕਲ ਦੇ ਵਿੱਚ ਬੈਠ ਕੇ ਹਰੇਕ ਪੰਜਾਬੀ ਨੂੰ ਡਸਣਾ ਹੈ। ਵਪਾਰੀਆਂ ਨੂੰ ਲੱਗਦਾ ਸੀ ਵੀ ਅਸੀਂ ਸ਼ਾਇਦ ਬਚ ਜਾਂਗੇ, ਵੀ ਕਿਸਾਨਾਂ ਦਾ ਧਰਨਾ ਚੁਕਾਤਾ। ਪਹਿਲਾਂ ਕਿਸਾਨਾਂ ਦੇ ਤੋਂ ਵੀ ਕੰਮ ਲਿਆ, ਕਿਸਾਨਾਂ ਦੇ ਜ਼ਰੀਏ ਸਰਕਾਰ ਬਣਾਈ, ਉਹਨਾਂ ਦੇ ਡਸਤਾ। ਤੇ ਵਪਾਰੀ ਕੀ ਸੋਚਦੇ ਵੀ ਅਸੀਂ ਬਚ ਜਾਂਗੇ? ਵਪਾਰੀਆਂ ਨੂੰ ਵੀ ਜਿਹੜੇ ਅੱਜ ਗੁੰਡਾਗਰਦੀ ਮਨੋਰੰਜਨ ਕਾਲੀਆ ਜੀ ਦੇ ਹੋਈ ਹੈ, ਜਿਹੜੇ ਅੱਜ ਬੰਬ blast ਉਹਨਾਂ ਦੇ ਘਰ ਹੋਇਆ, ਕੀ ਇਹ ਵਪਾਰੀਆਂ ਦੇ ਘਰ ਨਹੀਂ ਹੋਊਗਾ? ਕੀ ਉਹਨਾਂ ਤੋਂ ਫਿਰੌਤੀਆਂ ਨਹੀਂ ਮੰਗੀਆਂ ਜਾ ਰਹੀਆਂ? ਕੀ ਲੱਗਦਾ ਹੈ ਵੀ ਐਸਸੀ ਭਾਈਚਾਰਾ ਜਿਹੜਾ, ਉਹਨਾਂ ਨੂੰ ਲੱਗਦਾ ਅਸੀਂ ਬਚ ਜਾਂਗੇ, ਉਹਨਾਂ ਨੂੰ ਵੀ ਨਹੀਂ ਬਖਸ਼ਦੇ ਇਹ ਲੋਕ। ਇਹ ਮਤਲਬੀ ਲੋਕ ਨੇ, ਇਹ ਪਖੰਡੀ ਲੋਕ ਨੇ। ਕੇਜਰੀਵਾਲ ਦੇ ਇਸ਼ਾਰਿਆਂ ਦੇ ਉੱਤੇ ਭਗਵੰਤ ਮਾਨ ਸਾਹਿਬ ਨੱਚ ਰਹੇ ਆ। ਭਗਵੰਤ ਮਾਨ ਸਾਹਿਬ ਨੂੰ ਨਹੀਂ ਦਿਖਾਈ ਦੇ ਰਿਹਾ ਵੀ ਤੁਹਾਨੂੰ ਚੁਣਿਆ ਸੀ ਲੋਕਾਂ ਨੇ, ਤੁਹਾਨੂੰ ਚੁਣ ਕੇ ਇੰਨਾ ਪਿਆਰ ਦੇ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ ਸੀ, ਤੁਸੀਂ ਅੱਜ ਦਬਕੇ ਮਾਰਦੇ ਹੋ ਸਾਰਿਆਂ ਨੂੰ, ਤੁਸੀਂ ਅੱਜ ਗੁੰਡਾਗਰਦੀ ਕਰਾਉਂਦੇ ਹੋ, ਤੁਸੀਂ ਧੱਕੇਸ਼ਾਹੀ ਕਰਦੇ ਹੋ, ਤਾਂ ਬਾਅਦ ਦੇ ਵਿੱਚ ਦਬਕਾਉਣ ਦਾ, ਡਰਾਉਣ ਦਾ ਕੰਮ ਵੀ ਕਰ ਰਹੇ ਹੋ। ਪਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਇੱਕ ਇੱਕ ਬਸ਼ਿੰਦੇ ਦੇ ਨਾਲ ਖੜੀ ਹੈ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇਹ ਗੁੰਡਾਗਰਦੀ ਨੂੰ ਬੰਦ ਕਰਾ ਕੇ ਰਹੂਗੀ, ਚਾਹੇ ਕੋਈ ਵੀ ਜ਼ਰੀਆ ਹੋਵੇ। ਇਹ ਜਿਹੜੀ ਖੂਨੀ ਖੇਡ ਪੰਜਾਬ ਦੇ ਵਿੱਚ ਖੇਡ ਰਹੇ ਹੋ, ਅੱਜ ਵੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਗੱਲ ਕੀਤੀ ਹੈ ਮਨੋਰੰਜਨ ਕਾਲੀਆ ਜੀ ਦੇ ਨਾਲ, ਤੇ ਖੂਨੀ ਖੇਡ ਜਲਦੀ ਖਤਮ ਹੋਣ ਵਾਲੀ ਹੈ ਤੇ ਤੁਹਾਡੀ ਖੇਡ ਵੀ ਜਲਦੀ ਖਤਮ ਹੋਣ ਵਾਲੀ ਹੈ। ਇਸ ਕਰਕੇ ਭਗਵੰਤ ਮਾਨ ਸਾਹਿਬ, ਸਾਂਭ ਲਓ, ਸਮਾਂ ਹਲੇ ਵੀ ਤੁਹਾਡੇ ਕੋਲ, ਇਹ ਸਾਂਭਣ ਦੀ ਲੋੜ ਹੈ ਤੇ ਸਮਾਂ ਅਗਰ ਸਾਂਭ ਲਓਗੇ ਤਾਂ ਥੋੜੀ ਬਹੁਤੀ ਇੱਜ਼ਤ ਰਹਿ ਜੂਗੀ, ਬਾਕੀ ਤਾਂ ਲੋਕਾਂ ਦੇ ਮੂਹਰੇ ਪਰਦਾ ਤੁਹਾਡਾ ਸਾਫ਼ ਹੋ ਚੁੱਕਿਆ ਹੈ।
ਦੋਨੋਂ ਮੁਲਜ਼ਮ ਫੜੇ ਗਏ ਨੇ 12 ਘੰਟੇ ਦੇ ਅੰਦਰ, ਉਹਨੂੰ ਕਿਵੇਂ ਦੇਖਦੇ?
ਨਹੀਂ, ਉਹ ਤਾਂ ਜੀ ਮੈਂ ਕਹਿੰਦਾ ਇੱਕ ਮਾਈਂਡ ਵਾਸ਼ ਹੈ। ਮਾਈਂਡ ਵਾਸ਼ ਕਰਨ ਲਈ ਬਹੁਤ ਕੁਝ ਕੀਤਾ ਜਾਂਦਾ ਹੈ ਤੇ ਉਹ ਬਾਅਦ ਦੇ ਵਿੱਚ ਨਿਕਲ ਕੇ ਸਾਹਮਣੇ ਵੀ ਆਉਂਦਾ। ਵੱਡੇ ਵੱਡੇ ਅਫਸਰਾਂ ਦੇ ਨਾਮ ਜਦੋਂ ਸਾਹਮਣੇ ਆ ਜਾਂਦੇ ਨੇ ਤੇ ਕਿਉਂ ਨਹੀਂ ਇਹਦੀ ਸੀਬੀਆਈ ਜਾਂ ਐਨਆਈਏ ਦੀ ਜਾਂਚ ਕਰਾਈ ਜਾਂਦੀ? ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਊਗਾ। ਜਿਹੜਾ ਕੁਝ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਉਹ ਆਮ ਲੋਕ, ਇੱਕ ਬੱਚਾ ਵੀ ਸਮਝ ਰਿਹਾ ਇਹ ਮਾਈਂਡ ਵਾਸ਼ ਕਿਹਦਾ ਕਰ ਰਹੇ ਆ। ਕਲੀਅਰ ਹੋਊਗਾ ਸਾਰਾ ਕੁਝ। ਅਸੀਂ ਮੰਗ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਇਹਦੀ ਸਾਫ਼ ਤੇ ਸਪਸ਼ਟ ਜਿਹੜੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਸੀਬੀਆਈ ਜਾਂ ਐਨਆਈਏ ਦੇ ਕੋਲੋਂ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਨੈਸ਼ਨਲ ਲੀਡਰ ਹੈ ਉਹ ਭਾਰਤੀ ਜਨਤਾ ਪਾਰਟੀ ਦਾ, ਕੈਬਨਿਟ ਮੰਤਰੀ ਰਿਹਾ, ਇੰਨੀ ਵਾਰ ਐਮਐਲਏ ਰਿਹਾ, ਉਹਦੇ ਘਰ ਦੇ ਉੱਤੇ ਅਟੈਕ ਹੋਇਆ ਤੇ ਜਿਹੜੇ ਉੱਥੋਂ ਦੇ ਕਮਿਸ਼ਨਰ ਸਾਹਿਬ ਨੇ, ਮੈਡਮ ਨੇ, ਉਹ ਕੀ ਕਹਿੰਦੇ ਆ, ਇੱਕ blast ਜਿਹਾ ਹੋ ਗਿਆ ਸੀ ਜੀ। ਕਿੰਨੇ ਕੁ ਸੀਰੀਅਸ ਨੇ ਇਹ ਤਾਂ ਉਹ ਦਿਖਾਈ ਦੇ ਰਿਹਾ ਤੇ ਕਿੰਨਾ ਚਿਰ ਬਾਅਦ ਪੁਲਿਸ ਉੱਥੇ ਆਉਂਦੀ ਹੈ ਇਹ ਵੀ ਦਿਖਾਈ ਦੇ ਰਿਹਾ, ਬਹੁਤ ਨੇੜੇ ਚੌਂਕੀ ਹੋਣ ਦੇ ਬਾਵਜੂਦ ਵੀ। ਤਾਂ ਇਹ ਕਲੀਅਰ ਹੋ ਰਿਹਾ ਵੀ ਪ੍ਰਸ਼ਾਸਨ ਕੀ ਕਰ ਰਿਹਾ।
ਦੇਖੋ, ਜਿਹੜਾ ਪਿਛਲੀ ਰਾਤ ਸ਼੍ਰੀ ਮਨੋਰੰਜਨ ਕਾਲੀਆ ਜੀ, ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਨੇ, ਉਹਨਾਂ ਦੇ ਘਰ ਤੇ ਗਰਨੇਡ ਨਾਲ ਹਮਲਾ ਹੋਇਆ। ਬੜੀ ਮੰਦਭਾਗੀ ਇਹ ਘਟਨਾ।
ਇਸ ਮਸਲੇ ਦੇ ਅੰਦਰ ਅਸੀਂ ਪੰਜਾਬ ਨੂੰ ਵੀ ਸੁਚੇਤ ਕਰਨਾ ਚਾਹੁੰਦੇ ਹਾਂ। ਇਸ ਕਰਕੇ ਅੱਜ ਇੱਥੇ ਅਸੀਂ ਰੋਸ ਪ੍ਰਦਰਸ਼ਨ ਤੇ ਪੁਤਲਾ ਹੀ ਫੂਕ ਰਹੇ ਹਾਂ, ਕਿਉਂਕਿ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਪੰਜਾਬ ਦਾ ਮਾਹੌਲ ਆ ਜਿਹੜਾ ਬਹੁਤ ਹੀ ਮਾੜਾ ਹੁੰਦਾ ਜਾ ਰਿਹਾ। ਕਿਉਂਕਿ ਇੱਥੇ ਜੇ ਆਪਾਂ ਗੱਲ ਕਰੀਏ ਤਾਂ ਪਿਛਲੇ 3 ਸਾਲਾਂ ਦੇ ਅੰਦਰ ਜਦੋਂ ਦੀ ਪੰਜਾਬ ਅੰਦਰ ਝਾੜੂ ਦੀ ਸਰਕਾਰ ਬਣੀ ਆ ਤਾਂ ਤਕਰੀਬਨ 17 ਜਗ੍ਹਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਪੁਲਿਸ ਸਟੇਸ਼ਨ ਵੀ ਨੇ ਤੇ ਲੀਡਰਾਂ ਦੇ ਘਰ ਵੀ ਆ ਗਏ, ਦੇਖਿਆ ਜਾਵੇ ਜਿੱਥੇ ਗਰਨੇਟਾਂ ਦੇ ਹਮਲੇ ਹੋਏ ਨੇ। ਇਸ ਕਰਕੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਗੱਲਾਂ ਕਰਕੇ ਰੰਗਲਾ ਪੰਜਾਬ ਕਹਿ ਕੇ ਲੋਕਾਂ ਤੋਂ ਵੋਟਾਂ ਲੈ ਕੇ ਵੋਟਾਂ ਦਾ ਵਿਸ਼ਵਾਸ ਜਿੱਤ ਕੇ ਝਾੜੂ ਦੀ ਸਰਕਾਰ ਪੰਜਾਬ ਅੰਦਰ ਆਈ ਸੀਗੀ। ਸੀਐਮ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਮੈਂ ਤੁਹਾਡੇ ਵਿੱਚੋਂ ਹੀ ਆ, ਮੈਂ ਆਮ ਬੰਦਾ ਗਾ, ਪਰ ਜੇ ਦੇਖੀਏ ਹੁਣ ਆਪਾਂ ਜਾ ਕੇ ਉਹ ਆਮ ਨਹੀਂ ਖਾਸ ਹੋ ਗਿਆ, ਕਿਉਂਕਿ ਲੋਕਾਂ ਤੋਂ ਦੂਰੀ ਬਣਾਈ ਬੈਠਾ, ਉਹਨੂੰ ਪੰਜਾਬ ਦੀ ਕੋਈ ਵੀ ਚਿੰਤਾ ਨਹੀਂ। ਪੰਜਾਬ ਚਾਹੇ ਜਿੱਧਰ ਨੂੰ ਮਰਜ਼ੀ ਜਾਵੇ, ਉਹਨੂੰ ਤਾਂ ਬਸ ਆਪਦੀ ਇੱਕ ਤਾਂ ਤੁਹਾਨੂੰ ਪਤਾ ਆਪਣੀ ਰੰਗੀਨ ਜ਼ਿੰਦਗੀ ਆ ਜਿਹੜੀ ਉਹ, ਤੇ ਇੱਕ ਆਪਦਾ ਜਿਹੜਾ ਆਕਾ ਕੇਜਰੀਵਾਲ ਦਿੱਲੀ ਵਾਲਾ, ਉਹਨਾਂ ਦੀ ਸੇਵਾ 'ਚ ਹੀ ਰੁੱਝਿਆ ਹੋਇਆਗਾ। ਉਹਨੇ ਪੰਜਾਬ ਨੂੰ ਨਰਕ ਵੱਲ ਧਕੇਲ ਦਿੱਤਾ। ਰੋਜ਼ ਇੱਥੇ ਆਪਾਂ ਦੇਖੀਏ ਨਸ਼ਿਆਂ ਨਾਲ ਜਵਾਨੀ ਖਤਮ ਹੋ ਰਹੀ ਆ, ਚੇਨਾਂ ਖੋਈਆਂ ਜਾ ਰਹੀਆਂ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ। ਸਾਰੇ ਵਰਗਾਂ ਨੂੰ ਇਹ ਭੁਲੇਖਾ ਸੀ ਵੀ ਜਦੋਂ ਝਾੜੂ ਦੀ ਸਰਕਾਰ ਆਊ ਇੱਕ ਅਸੀਂ ਖੁਸ਼ਹਾਲ ਜ਼ਿੰਦਗੀ ਬਤੀਤ ਕਰਾਂਗੇ, ਚੰਗਾ ਵਪਾਰ ਹੋਊਗਾ, ਚੰਗੀ ਕਿਸਾਨੀ ਹੋਊਗੀ। ਪਹਿਲਾਂ ਇਹਨੇ ਇਹ ਵੀ ਕਿਹਾ ਸੀ, ਸਾਰਿਆਂ ਨੂੰ ਮੂਰਖ ਬਣਾਇਆ, ਕਹਿੰਦਾ ਪੰਜਾਬ ਸਰਕਾਰ ਬਣਾਓ ਸਾਡੀ, ਅਸੀਂ 22 ਫਸਲਾਂ ਤੇ MSP ਦੇਵਾਂਗੇ, ਵੀ ਸਟੇਟ ਦਾ ਇਹ ਸਬਜੈਕਟ ਆ ਜਿਹੜਾ ਹੈਗਾ ਸਰਕਾਰ ਆਉਣ ਤੋਂ ਪਹਿਲਾਂ, ਉਹ ਤੋਂ ਵੀ ਮੁੱਕਰ ਗਿਆ। ਅਸੀਂ ਜੇ ਦੇਖਿਆ ਜਾਏ ਵੀ ਆਪਾਂ ਕਾਨੂੰਨ ਵਿਵਸਥਾ ਜਿਹੜੀ ਪੰਜਾਬ ਦੇ ਅੰਦਰ ਬਿਲਕੁਲ ਹੀ ਖਰਾਬ ਹੋ ਚੁੱਕੀ ਆ। ਮੈਂ ਤਾਂ ਇਹੀ ਕਹਿਣਾ ਚਾਹਣਾਗਾ, ਲੋਕ ਵੀ ਕਿਤੇ ਉਡੀਕ ਕਰ ਰਹੇ ਨੇ ਵੀ ਮਸਾਂ ਇਹ 2 ਸਾਲ ਲੰਘ ਜਾਣ, ਮੁੜ ਕੇ ਮੈਨੂੰ ਲੱਗਦਾ 92 ਚੋਂ ਇੱਕ ਵੀ ਨਹੀਂ ਜਿੱਤਣਾ ਇਹਨਾਂ ਦਾ। ਲੋਕਾਂ ਨੇ ਬੜਾ ਵੱਡਾ ਫਤਵਾ ਦਿੱਤਾ ਸੀਗਾ। ਇਸ ਕਰਕੇ ਅਸੀਂ ਅੱਜ ਲੋਕਾਂ ਨੂੰ ਸੁਚੇਤ ਕਰਨ ਆਏ ਹਾਂ ਇੱਥੇ ਵੀ ਜਿਹੜਾ ਐਡੇ ਵੱਡੇ ਲੀਡਰ ਦੇ ਘਰ ਹਮਲਾ ਹੋ ਸਕਦਾ ਤਾਂ ਤੁਸੀਂ ਕਿੱਥੇ ਸੁਰੱਖਿਅਤ ਆ। ਇਸ ਕਰਕੇ ਪੰਜਾਬ ਦੇ ਅੰਦਰ ਬਹੁਤ ਹੀ ਮਾੜਾ ਹਾਲ।
ਦੇਖੋ, ਅੱਜ ਜੋ ਘਟਨਾ ਹੋਈ ਹੈ ਰਾਤ ਨੂੰ ਮਨੋਰੰਜਨ ਕਾਲੀਆ ਜੀ ਦੇ ਘਰ, ਬਹੁਤ ਹੀ ਮੰਦਭਾਗੀ ਘਟਨਾ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ, ਤੁਸੀਂ ਪੰਜਾਬ ਦੀ ਜਨਤਾ ਨਾਲ ਵੱਡੇ ਵੱਡੇ ਵਾਅਦੇ ਕੀਤੇ ਸੀਗੇ। ਤੁਸੀਂ ਕਹਿੰਦੇ ਸੀ ਮੈਂ ਆਮ ਘਰਾਂ ਦਾ ਕਾਕਾ, ਮੈਂ ਕੋਈ ਗੱਡੀਆਂ ਨਹੀਂ ਲੈਣੀਆਂ, ਕੋਈ ਮਹਿਲ ਨਹੀਂ ਲੈਣੇ। ਤੁਸੀਂ ਦੇਖੋ, ਤੁਹਾਡੇ ਦਿੱਲੀ ਵਾਲੇ ਆਕਾ ਕੇਜਰੀਵਾਲ ਨੇ ਆਪਣਾ ਸ਼ੀਸ਼ ਮਹਿਲ ਉਸਾਰ ਲਿਆ ਸੀ ਤੇ ਲੋਕਾਂ ਨੇ ਉਸੇ ਤਰੀਕੇ ਨਾਲ ਉਹ ਸ਼ੀਸ਼ ਮਹਿਲ ਚੋਂ ਬਾਹਰ ਕਰਤਾ। ਤੁਹਾਡਾ ਵੀ 2027 ਦੇ ਵਿੱਚ ਇਹੀ ਹਾਲ ਹੋਣਾ। ਹੁਣ ਵੀ ਤੁਹਾਡੇ ਕੋਲੇ ਵਕਤ ਹੈ, ਆਪਣੇ ਦਿੱਲੀ ਵਾਲੇ ਆਕਾਵਾਂ ਤੋਂ ਸਿਕਿਉਰਟੀਆਂ ਦਾ ਖਹਿੜਾ ਛੱਡ ਕੇ ਪੰਜਾਬ ਦੀ ਜਨਤਾ ਦੀ ਸਿਕਿਉਰਿਟੀ ਕਰ ਲਓ, ਤੁਸੀਂ ਫਾਇਦੇ 'ਚ ਰਹੋਗੇ। ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿ ਰਿਹਾ ਵੀ ਤੁਸੀਂ ਦਿੱਲੀ ਵਾਲਿਆਂ ਦਾ ਖਹਿੜਾ ਛੱਡ ਕੇ ਪੰਜਾਬ ਦੀ ਜਨਤਾ ਦੀ ਚਿੰਤਾ ਕਰੋ।